ਜਿੱਦਾਂ ਬਾਹਰ ਬੱਚਾ ਕੋਈ ਗਵਾਚ ਜਾਵੇ, ਉਹ ਫਿਰ ਉਹਦੀ ਮਾਤਾ ਨਾ ਲੱਭੇ, ਫਿਰ ਉਹ ਆਵਾਜ਼ਾਂ ਗੁਰੂ ਮਾਤਾ ਨੂੰ ਮਾਰਦਾ ਵਾ। ਤੇ ਫਿਰ ਜੀ ਗੁਰੂ ਮਾਤਾ ਉਹਦੀ ਆਵਾਜ਼ ਸੁਣ ਲੈਂਦੀ ਆ, ਫਿਰ ਉਹਨੂੰ ਨਾਲੇ ਪਿਆਰ ਨਾਲ ਆਪਣੀ ਗੋਦ ਬਿਠਾਉਂਦੀ ਆ, ਨਾਲੇ ਉਹਨੂੰ ਬੜਾ ਪਿਆਰ ਕਰਦੀ, ਨਾਲੇ ਉਹਨਾਂ ਨੂੰ ਚੁੰਮੀਆਂ ਦਿੰਦੀ ਆ। ਇੱਦਾਂ ਹੀ ਅਸੀਂ ਮਾਲਕ ਨੂੰ ਜਦੋਂ ਆਵਾਜ਼ਾਂ ਮਾਰਾਂਗੇ ਜਪ ਕਰਕੇ, ਫਿਰ ਜਿਹੜਾ ਮਾਲਕ ਆ, ਜਦੋਂ ਸਾਨੂੰ ਉਹਦੀ ਆਵਾਜ਼ ਸੁਣ ਜੂਗੀ, ਫਿਰ ਉਹ ਸਾਨੂੰ ਕੀ ਕਰੂਗਾ? ਸਾਨੂੰ ਆ ਕੇ ਨਾਲੇ ਗੋਦ ਵਿੱਚ ਆ ਕੇ ਨਾਲੇ ਹੱਲਾ ਤੇ ਮਲਾ ਸਾਥ ਮਿਲਾ ਦਊਗਾ, ਨਾਲੇ ਸਾਨੂੰ ਪਿਆਰ ਕਰੂਗਾ। ਕੋਈ ਵੀ ਗੁਰਮੁਖ ਐਸਾ ਨਾ ਹੋਏ ਜਿਹੜਾ ਸੰਗਤ ਚ ਆ ਕੇ ਜਪ ਨਾ ਕਰੇ, ਕਿਉਂਕਿ ਮਨੁੱਖਾ ਜਾਮਾ ਬਾਰ ਬਾਰ ਨਹੀਂ ਮਿਲਦਾ। ਤੇ ਬਾਣੀ ਗੁਰੂ ਫਰਮਾਨ ਕਰਦੇ ਆ, ਕਬੀਰ ਮਾਨਸ ਜਨਮ ਲਭ ਹੈ, ਹੋਇ ਨਾ ਬਾਰੰਬਾਰ, ਜੋ ਬਨ ਫਲ ਪਾਕੇ ਭੁਇ ਗਿਰੇ, ਉਹ ਨਾ ਜਾਗੇ ਡਾਰ। ਜੇ ਅਸੀਂ ਹੁਣ ਵੀ ਨਹੀਂ ਜਪ ਕਰਾਂਗੇ, ਸੱਚ ਕੋ ਸਾਚਾ ਕਹਾ ਕਰੇ, ਜੇ ਸਿੱਖਾਂ ਮੈਂ ਚੂਕ। ਪੰਜਾਂ ਦਾ ਕੰਮ ਹੀ ਇਹ ਆ, ਉਹਨਾਂ ਜੂਤੀ।
ਚੰਗੀ ਵੀਡੀਓ ਜਰੂਰ ਸ਼ੇਅਰ ਕਰਕੇ ਜਾਇਆ ਕਰੋ। ਧੰਨਵਾਦ ਸਾਰੇ ਭਰਾਵਾਂ ਦਾ।